ਐਂਡ ਬॉयਜ਼, ਤੇ ਇਹਨਾਂ ਦਾ ਫਰਸਟ ਟ੍ਰਿਪ ਹੈ ਸਾਇੰਸ ਸਿਟੀ ਦਾ। ਤੇ ਬੱਚਿਆਂ ਨੇ ਜਿਵੇਂ ਅਲੱਗ-ਅਲੱਗ ਲੇਜ਼ਰ ਸ਼ੋਅ ਦੇਖੇ ਹੈ, ਬਾਕੀ ਬਰਡ ਪਾਰਕ ਦੇਖਿਆ ਸੀ, ਪੀਕੌਕ, ਤੇ ਇੱਥੇ ਡਾਇਨਾਸੌਰ ਪਾਰਕ ਦੇਖਿਆ ਹੈ ਤੇ ਕਲਾਈਮੈਟਿਕ ਵੈਦਰ ਚੇਂਜ ਦਾ ਇਹਨਾਂ ਨੇ ਸ਼ੋਅ ਦੇਖਿਆ ਤੇ ਅਲੱਗ-ਅਲੱਗ ਤਰ੍ਹਾਂ ਦੇ ਸ਼ੋਜ਼ ਦੇਖੇ ਆ। ਬੱਚੇ ਦਾ ਐਕਸਪੀਰੀਅੰਸ ਬਹੁਤ ਅੱਛਾ ਹੈ।
ਨਮਸਕਾਰ ਦੋਸਤੋ, ਮੈਂ ਸ਼ਾਮ ਲਾਲ ਚਾਵਲਾ ਤੇ ਤੁਸੀਂ ਦੇਖ ਰਹੇ ਹੋ PB04 channel. ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪੁਸ਼ਪਾ ਗੁਜਰਾਲ ਸਾਇੰਸ ਸਿਟੀ, ਕਪੂਰਥਲਾ ਜਲੰਧਰ ਦੇ ਵਿਚਕਾਰ ਜੋ ਪੈਂਦਾ, ਉੱਥੇ ਜੋ ਸਪੇਸ ਨਾਲ ਸੰਬੰਧਿਤ, ਸਾਡੇ ਸਾਇੰਸ ਨਾਲ ਸੰਬੰਧਿਤ ਜੋ ਵੀ ਐਡੀਟੋਰੀਅਮ ਬਣਾਏ ਗਏ ਆ, ਜੋ ਵੀ ਰਡਾਰ ਜਾਂ ਹਰ ਇੱਕ ਤਰ੍ਹਾਂ ਦੀ ਚੀਜ਼ ਜੋ ਫਿੱਟ ਕੀਤੀ ਗਈ ਆ, ਅੱਜ ਅਸੀਂ ਤੁਹਾਨੂੰ ਉਹਦਾ ਰਾਊਂਡ ਕਰਾਵਾਂਗੇ। ਕਪੂਰਥਲਾ ਦੇ ਬਾਹਰਵਾਰ ਕਪੂਰਥਲਾ ਜਲੰਧਰ ਰੋਡ 'ਤੇ ਸਥਿਤ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਜਾਂ PGSC, ਗੱਲ ਇੱਕੋ ਹੀ ਹੈ। PGSC ਦਾ ਨੀਂਹ ਪੱਥਰ 17 ਅਕਤੂਬਰ 1997 ਨੂੰ ਤਤਕਾਲੀ ਪ੍ਰਧਾਨ ਮੰਤਰੀ ਇੰਦਰ ਕੁਮਾਰ ਗੁਜਰਾਲ ਦੁਆਰਾ ਰੱਖਿਆ ਗਿਆ ਸੀ। ਸਾਇੰਸ ਸਿਟੀ ਦਾ ਨਾਂ ਪ੍ਰਧਾਨ ਮੰਤਰੀ ਇੰਦਰ ਕੁਮਾਰ ਗੁਜਰਾਲ ਦੀ ਮਾਤਾ ਪੁਸ਼ਪਾ ਗੁਜਰਾਲ ਦੇ ਨਾਂ 'ਤੇ ਰੱਖਿਆ ਗਿਆ। ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਸਾਂਝੇ ਤੌਰ 'ਤੇ ਫੰਡ ਕਰਕੇ ਇਸ ਦੀ ਉਸਾਰੀ ਕੀਤੀ ਗਈ। PGSC ਦੇ ਪਹਿਲੇ ਡਾਇਰੈਕਟਰ ਜਨਰਲ ਰਘਬੀਰ ਸਿੰਘ ਖੰਡਪੁਰ ਨੂੰ ਇਸ ਕੇਂਦਰ ਦੀ ਸੰਕਲਪ ਦੇਣ ਦਾ ਸਿਹਰਾ ਦਿੱਤਾ ਜਾਂਦਾ ਹੈ। ਇਸ ਦਾ ਮੁੱਖ ਮੰਤਵ ਸਾਇੰਸ ਪ੍ਰਤੀ ਲੋਕਾਂ ਨੂੰ ਸਿੱਖਿਅਤ ਅਤੇ ਜਾਗਰੂਕ ਕਰਨਾ ਹੈ।
ਰਾਜਵੀਰ ਕੌਰ ਹੈ, ਮੈਂ ਨੌਵੀਂ ਏ ਦੀ ਵਿਦਿਆਰਥਣ ਹਾਂ। ਅਸੀਂ ਅੱਜ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਆਏ ਹਾਂ। ਅਸੀਂ ਉਰੇ ਬਹੁਤ ਕੁਛ ਦੇਖਿਆ। ਅਸੀਂ ਉਰੇ ਡਾਇਨਾਸੌਰ ਪਾਰਕ ਵੀ ਦੇਖੇ, 3D theatre ਵੀ ਦੇਖੇ। ਉਰੇ ਸਾਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ, ਕੋਈ ਨਹੀਂ।
ਅਸੀਂ Government Senior Secondary Smart School, Sekha, Barnala district ਤੋਂ ਆ ਤੇ ਸਟੂਡੈਂਟ ਸਾਡੇ ਆਏ ਆ 9 ਟੂ 10th class ਦੇ, ਗਰਲਸ ਐਂਡ ਬॉयਜ਼, ਤੇ ਇਹਨਾਂ ਦਾ ਫਰਸਟ ਟ੍ਰਿਪ ਹੈ ਸਾਇੰਸ ਸਿਟੀ ਦਾ। ਤੇ ਬੱਚਿਆਂ ਨੇ ਜਿਵੇਂ ਅਲੱਗ-ਅਲੱਗ ਲੇਜ਼ਰ ਸ਼ੋਅ ਦੇਖੇ ਹੈ, ਬਾਕੀ ਬਰਡ ਪਾਰਕ ਦੇਖਿਆ ਸੀ, ਪੀਕੌਕ, ਤੇ ਇੱਥੇ ਡਾਇਨਾਸੌਰ ਪਾਰਕ ਦੇਖਿਆ ਹੈ ਤੇ ਕਲਾਈਮੈਟਿਕ ਵੈਦਰ ਚੇਂਜ ਦਾ ਇਹਨਾਂ ਨੇ ਸ਼ੋਅ ਦੇਖਿਆ ਤੇ ਅਲੱਗ-ਅਲੱਗ ਤਰ੍ਹਾਂ ਦੇ ਸ਼ੋਜ਼ ਦੇਖੇ ਆ। ਬੱਚੇ ਦਾ ਐਕਸਪੀਰੀਅੰਸ ਬਹੁਤ ਅੱਛਾ ਹੈ। ਕੁਝ ਵੈਦਰ ਅੱਛਾ ਸੀ, ਬੱਚੇ ਖੁਸ਼ ਨੇ ਅੱਜ।
ਮੈਡਮ, ਕਿਸ ਤਰ੍ਹਾਂ ਅਪਰੋਚ ਕੀਤਾ ਤੁਸੀਂ ਸਾਇੰਸ ਸਿਟੀ ਨੂੰ ਜਾਂ ਇਹਨਾਂ ਨੇ ਤੁਹਾਨੂੰ ਅਪਰੋਚ ਕੀਤਾ?
ਨਹੀਂ, ਇਹ ਸਾਨੂੰ ਉੱਪਰੋਂ ਹੀ ਆਇਆ ਸੀ, ਡੀ ਆਫਿਸ ਤੋਂ ਹੀ ਆਈ ਸੀ, ਪ੍ਰੋਪਰ ਇੱਕ ਡਿਸਟ੍ਰਿਕਟ ਵਾਸਤੇ, ਸਾਰੇ ਸਕੂਲਸ ਵਾਸਤੇ। ਜਿਵੇਂ ਸਾਡਾ 12 ਜੁਲਾਈ ਦਾ ਟ੍ਰਿਪ ਜਿਹੜਾ ਸੀ, ਉਹ ਫਾਈਨਲ ਹੋਇਆ ਸੀ ਆਫਿਸ ਵੱਲੋਂ ਹੀ ਤੇ ਉਸ ਅਕੋਰਡਿੰਗ ਅਸੀਂ ਆਏ ਹਾਂ।
ਸੋ ਇਹ ਬੱਚਿਆਂ ਨੂੰ ਕੋਈ ਕੰਸੈਸ਼ਨ ਦਿੰਦੇ ਆ ਜਾਂ ਗਵਰਨਮੈਂਟ?
ਇਹ ਗਵਰਨਮੈਂਟ ਅਪਰੂਵਡ ਹੈ, ਉਹਨਾਂ ਵੱਲੋਂ ਹੀ ਹੈ।
ਗਵਰਨਮੈਂਟ ਖਰਚੇ ਤੇ ਹੀ ਹੈ?
ਹਾਂਜੀ, ਬਿਲਕੁਲ।
Okay, thank you.
ਠੀਕ ਹੈ ਜੀ, thank you.
ਕਪੂਰਥਲਾ ਦੇ ਬਾਹਰਵਾਰ ਅਤੇ ਜਲੰਧਰ ਤੋਂ ਕਰੀਬ 15 ਕਿਲੋਮੀਟਰ ਦੂਰ 72 ਏਕੜ ਵਿੱਚ ਬਣੀ ਸਾਇੰਸ ਸਿਟੀ ਦੀ ਬਿਲਡਿੰਗ ਅੰਦਰ gallery, science voyage hall, 3D theatre, energy park, dinosaur park ਤੋਂ ਇਲਾਵਾ ਚੰਦਰਯਾਨ ਸਮੇਤ ਸਪੇਸ ਪ੍ਰਤੀ ਭਰਪੂਰ ਜਾਣਕਾਰੀ ਮੁਹੱਈਆ ਕਰਵਾਈ ਗਈ ਹੈ। ਗੇਟ ਅੰਦਰ ਵੜਦਿਆਂ ਹੀ ਸੁਰੱਖਿਆ ਕਾਊਂਟਰ ਬਣਾਇਆ ਗਿਆ ਹੈ, ਜਿੱਥੋਂ ਤੁਹਾਡੇ ਵਹੀਕਲ ਦੀ ਪਾਰਕਿੰਗ ਪਰਚੀ ਮਿਲ ਜਾਂਦੀ ਹੈ। ਤੁਸੀਂ ਆਪਣਾ ਵਹੀਕਲ ਪਾਰਕ ਕਰਕੇ ਸਾਇੰਸ ਸਿਟੀ ਦੀ ਬਿਲਡਿੰਗ ਅੰਦਰ ਦਾਖਲ ਹੁੰਦਿਆਂ ਅੰਦਰ ਜਾਣ ਵਾਸਤੇ ਟਿਕਟ ਖਿੜਕੀ ਵਿੱਚੋਂ 195 ਰੁਪਏ ਪ੍ਰਤੀ ਵਿਅਕਤੀ ਟਿਕਟ ਪ੍ਰਾਪਤ ਕਰਨੀ ਹੋਵੇਗੀ। ਸਿਕਿਉਰਿਟੀ ਚੈੱਕ ਕਰਵਾ ਕੇ ਤੁਸੀਂ ਜਿਉਂ ਅੰਦਰ ਦਾਖਲ ਹੋਵੋਗੇ ਤਾਂ ਫੁੱਲਾਂ ਅਤੇ ਦਰੱਖਤਾਂ ਦੇ ਨਾਲ ਨਾਲ ਦੇਸ਼ ਦੀ ਸੁਰੱਖਿਆ ਲਈ ਵਰਤੇ ਜਾਣ ਵਾਲੇ ਟੈਂਕਾਂ, ਮਿਜ਼ਾਈਲਾਂ ਅਤੇ ਜਹਾਜ਼ਾਂ ਦੇ ਦਰਸ਼ਨ ਹੁੰਦਿਆਂ 72 ਏਕੜ ਵਿੱਚ ਬਣੇ ਸਾਇੰਸ ਸਿਟੀ ਦਾ ਸਫ਼ਰ ਸ਼ੁਰੂ ਹੋਵੇਗਾ। ਅੰਦਰ ਜਾਂਦਿਆਂ ਸੱਜੇ ਹੱਥ ਪੁਲਾੜ ਯਾਤਰੀਆਂ ਪ੍ਰਤੀ ਭਰਪੂਰ ਜਾਣਕਾਰੀ ਦਿੰਦਾ ਹੋਇਆ ਹਾਲ ਤੁਹਾਡੀ ਇੰਤਜ਼ਾਰ ਵਿੱਚ ਹੈ। ਦਰਸ਼ਕਾਂ ਦੀ ਜਾਣਕਾਰੀ ਲਈ ਮਿਗ 23 ਅਤੇ ਉਸ ਦਾ ਇੰਜਣ ਰੱਖਿਆ ਗਿਆ ਹੈ। ਦੂਸਰਾ ਹਾਲ ਬਿਜਲੀ ਦੇ ਉਪਕਰਨਾਂ ਪ੍ਰਤੀ ਵਿਸ਼ੇਸ਼ ਜਾਣਕਾਰੀ ਦਿੰਦਾ ਹੈ। ਅਸ਼ੋਕ ਵਾਟਿਕਾ, ਆਯੁਰਵੈਦਿਕ ਵਾਟਿਕਾ ਦੇ ਨਾਲ ਨਾਲ ਡਾਇਨਾਸੌਰ ਪਾਰਕ ਉਪਸਥਿਤ ਹੈ, ਜੋ ਦੇਖਣਯੋਗ ਹੈ। ਅੱਗੇ ਚੱਲਦਿਆਂ ਥੀਏਟਰ ਦੇ ਅੰਦਰ 3D film ਰਾਹੀਂ ਮੌਸਮ ਦੇ ਬਦਲਾਅ ਬਾਰੇ ਵਿਸ਼ੇਸ਼ ਜਾਣਕਾਰੀ ਮੁਹੱਈਆ ਕਰਵਾਈ ਜਾਂਦੀ ਹੈ।
भोजन को पकाने के लिए सीख लिया और इसी तरह मनुष्य धीरे धीरे धातु और पत्थर की मदद से औजार बनाने लगे। विकास की इस लंबी यात्रा में मनुष्य ने बीमारियों का इलाज करना सीख लिया, कपड़े पहनना सीख लिया और मृत्यु के बाद इंसानों को दफनाने लगा। बुद्धि और कौशल के विकास के साथ अब मनुष्य जंगलों से उठकर गुफाओं में रहने लगा और अलग अलग रंगों से उन्हें सजाने संवारने लगा।
ਸਰਕਾਰ ਵੱਲੋਂ ਕੀਤੇ ਸ਼ਲਾਘਾਯੋਗ ਉਪਰਾਲਿਆਂ ਦੀ ਲੜੀ ਵਿੱਚ ਪੰਜਾਬ ਭਰ ਵਿੱਚੋਂ ਸਰਕਾਰੀ ਸਕੂਲਾਂ ਦੇ ਬੱਚੇ ਟੂਰ ਬਣਾ ਕੇ ਇੱਥੇ ਆਉਂਦੇ ਹਨ ਅਤੇ ਭਰਪੂਰ ਜਾਣਕਾਰੀ ਪ੍ਰਾਪਤ ਕਰਦੇ ਹਨ।
वर्तमान में माना जाता है कि एक बड़े धमाके ने लगभग 15 लाख साल पहले ब्रह्मांड और आकाशगंगाओं को बनाया था, जिसमें पृथ्वी और सूर्य सहित कई ग्रहों का निर्माण हुआ। इसी समय पहला विविधीकरण हुआ। इस काल के दौरान पृथ्वी पर जीवन उभरा। सबसे पुराने जीवाश्मों में से नीले हरे शैवाल या साइनोबैक्टीरिया थे और वो अभी भी पृथ्वी ग्रह के प्रतिबंधित क्षेत्रों में जीवित हैं। तो ऐसे ही कई वर्षों उपरांत समुद्र में जीव जंतुओं की उत्पत्ति हुई, जिनमें हरे शैवाल और आदि मछलियां शामिल थी। इसी काल में भूमि पर पेड़ पौधे और जीव जंतु दिखाई दिए और फिर कीड़े, मकड़ियां और चौपाइयां विकसित हुई। वाले स्थान थे। पर्मियन समय में पृथ्वी पर जलवायु, भूमि में बड़े बदलाव हुए। ट्रिलोबाइट्स और अन्य समुद्री समूह विलुप्त हो गए और छोटे सरीसृप यानी छोटे रेप्टाइल्स का एक समूह विकसित हुआ। ये ज्यादातर डायनासोर के साथ साथ टेट्रोसोर और मगरमच्छ के पूर्वज थे। होते गए और डायनासोर विकसित हुए। यही डायनासोर विकसित होते होते, बड़े होते होते इतने बड़े हो गए कि पूरी पृथ्वी पर शासन करने लगे। इनमें पेड़ पौधों को खाने वाले डायनासोर्स के साथ साथ मांस का भक्षण करने वाले डायनासोर भी शामिल थे।
ਇੱਕ ਉਹ ਦੂਜਾ ਲੱਕੜੀਆਂ ਦੇ ਵਿੱਚ ਰਹਿ ਗਈ ਹੈ।
First real.
आकाश से मीटियोर्स यानी उल्कापिंड की वर्षा के साथ और ज्वालामुखी की गतिविधि।
ਐਸਡੀਓ ਸਾਹਿਬ, ਅੱਜ ਆਪਾਂ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਦੇ ਵਿੱਚ ਬੈਠੇ ਹਾਂ
ਜੀ।
ਇੱਕ ਬੜਾ ਵਧੀਆ ਮੌਕਾ ਮਿਲਿਆ ਆਪਾਂ ਨੂੰ ਇਸ ਨੂੰ ਟੂਰ ਕਰਨ ਦਾ। ਅੱਜ ਆਪਣੇ ਕੋਲੇ ਸਮਾਂ ਵੀ ਹੈਗਾ ਸੀ ਤੇ ਉਹਦੇ ਮੁਤਾਬਕ ਹੁਣ ਬੜਾ ਲੰਬਾ ਚੌੜਾ ਸਿਸਟਮ ਆ। ਮੈਂ ਦੇਖਿਆ ਸਾਇੰਸ ਦੇ ਨਾਲ ਜੁੜੀਆਂ ਸਾਰੀਆਂ ਚੀਜ਼ਾਂ, ਇਲੈਕਟ੍ਰੀਸਿਟੀ ਨਾਲ ਜੁੜੀਆਂ ਸਾਰੀਆਂ ਚੀਜ਼ਾਂ, ਸਾਡੇ ਪੁਲਾੜ ਯਾਤਰੀਆਂ ਬਾਰੇ ਹਰ ਇੱਕ ਚੀਜ਼ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇੱਥੇ ਬਣਾ ਕੇ ਰੱਖੀ ਹੈ ਸਰਕਾਰ ਨੇ। ਸਰਕਾਰ ਬੜੀ ਵਧਾਈ ਦੀ ਪਾਤਰ ਹੈ। ਔਰ ਇਸ ਦੇ ਨਾਲ ਨਾਲ ਹੁਣ ਆਪਾਂ ਜਦੋਂ ਹਾਲ ਦੇ ਵਿੱਚੋਂ ਨਿਕਲੇ ਆ ਤੇ ਇੱਧਰ ਆਏ ਆ, ਡਾਇਨਾਸੌਰ ਪਾਰਕ ਆ ਗਿਆ ਕੋਲੇ, ਕੁਝ ਹੋਰ ਚੀਜ਼ਾਂ ਆ ਗਈਆਂ ਤੇ ਉਹਦੇ ਵਿੱਚ ਬੜਾ ਸੁੰਦਰ ਨਜ਼ਾਰਾ ਵੇਖਣ ਨੂੰ ਮਿਲ ਰਿਹਾ। ਅਸ਼ੋਕ ਵਾਟਿਕਾ ਬਣਾਈ ਹੋਈ ਆ, ਆਯੁਰਵੈਦਿਕ ਵਾਟਿਕਾ ਬਣਾਈ ਹੋਈ ਆ, ਕਈ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਹੋਈਆਂ।
ਬਿਲਕੁਲ।
ਕਿਸ ਤਰ੍ਹਾਂ ਫੀਲ ਕਰਦੇ ਹੋ ਅੱਜ ਇਹਨੂੰ ਦੇਖ ਕੇ?
ਮੈਂ ਕਹਿੰਦਾ ਵੀ ਜਿਹੜੇ ਪਲੱਸ 1 ਪਲੱਸ 2 ਤੋਂ ਅੱਗੇ ਬੱਚੇ ਸਾਇੰਸ ਨੂੰ ਜਾਣਾ ਚਾਹੁੰਦੇ ਆ, ਸਾਇੰਸ ਦੀ ਜੋ ਵੀ ਪੜ੍ਹਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇੱਥੇ ਜ਼ਰੂਰ ਟੂਰ ਕਰਨਾ ਚਾਹੀਦਾ ਸਾਰੇ ਸਟਾਫ ਵੱਲੋਂ ਤੇ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਕਾਲਜ ਚੋਂ ਜਾਂ ਸਕੂਲ ਦੇ ਵਿੱਚੋਂ ਵੀ।
ਹਾਂ, ਇੱਕ ਚੀਜ਼ ਇੱਥੇ ਹੋਰ ਆ ਕਿ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਵਿੱਚ ਤਾਂ ਸਰਕਾਰ ਵੱਲੋਂ ਇੱਕ ਪ੍ਰਬੰਧ ਕੀਤਾ ਜਾਂਦਾ ਕਿ ਬੱਚਿਆਂ ਨੂੰ ਫ੍ਰੀ ਆਫ ਕਾਸਟ ਇਸ ਦਾ ਟੂਰ ਕਰਾਇਆ ਜਾਂਦਾ। ਅੱਜ ਵੀ ਆਪਾਂ ਨੂੰ ਬੱਚੇ ਕਾਫੀ ਮਿਲੇ ਆ ਜਿਹੜੇ ਕਿ ਦੱਸ ਰਹੇ ਆ ਸਾਨੂੰ ਡੀਓ ਦਫ਼ਤਰ ਵੱਲੋਂ ਚਿੱਠੀ ਆਈ ਸੀ, ਸਰਕਾਰ ਵੱਲੋਂ ਚਿੱਠੀ ਆਈ ਸੀ ਤੇ ਅਸੀਂ ਬੱਚਿਆਂ ਨੂੰ ਲੈ ਕੇ ਆਏ ਆ, ਮੈਡਮਾਂ ਨੇ ਦੱਸਿਆ।
ਬਿਲਕੁਲ।
ਔਰ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਆਪਣੇ ਬੱਚਿਆਂ ਨੂੰ ਲਿਆ ਕੇ ਇਹ ਇੱਧਰਲੇ ਪਾਸੇ ਇਸ ਦਾ ਟੂਰ ਕਰਾਉਣ ਤਾਂ ਕਿ ਉਹ ਸਾਇੰਸ ਨਾਲ ਜੁੜਨ ਤੇ ਸਾਡੇ ਦੇਸ਼ ਦੀ ਬਹੁਤ ਵੱਡੀ ਤਰੱਕੀ ਹੋ ਸਕੇ।
ਲਿਆਉਣਾ, ਹਾਂਜੀ। ਬਿਲਕੁਲ। ਆਹ ਪ੍ਰੈਕਟੀਕਲ ਚੀਜ਼ਾਂ ਦੇਖ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਵੱਧ ਨੌਲੇਜ ਹੁੰਦਾ, ਤੇ ਕਿਤਾਬਾਂ 'ਚ ਹੀ ਪੜ੍ਹਦੇ ਆ ਉਹ।
ਕਿਤਾਬਾਂ 'ਚ ਪੜ੍ਹਦੇ ਆ, ਹਾਂ, ਕਿੱਥੇ ਇਸ ਵਿੱਚ ਘੁੰਮਣ ਨੂੰ ਵੀ ਬੜਾ ਵਧੀਆ, ਅੱਜ ਮੌਸਮ ਵੀ ਬੜਾ ਵਧੀਆ ਤੇ ਘੁੰਮਣ ਦੇ ਵਾਸਤੇ ਪਾਰਕ ਵੀ ਬੜੇ, ਗਰੀਨਰੀ ਬਹੁਤ ਜ਼ਿਆਦਾ।
ਹਾਂ। ਮੌਸਮ ਤਾਂ ਵਧੀਆ, ਗਰੀਨਰੀ ਬਹੁਤ ਜ਼ਿਆਦਾ ਇੱਥੇ, ਬਹੁਤ ਵਧੀਆ ਦਿਲ ਲੱਗਦਾ। ਗਰਮੀਆਂ 'ਚ ਵੀ ਗਰਮੀ ਮਹਿਸੂਸ ਨਹੀਂ ਹੁੰਦੀ ਇੱਥੇ।
ਤੇ ਕੀ ਕਹੋਗੇ ਸਕੂਲ ਮਾਲਕਾਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ?
ਮੈਂ ਸਾਰੇ ਪ੍ਰਾਈਵੇਟ ਸਕੂਲ ਕਾਲਜਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਣਾ ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਓ, ਚਾਹੇ ਉਹਨਾਂ ਤੋਂ ਥੋੜ੍ਹੀ ਮੋਟੀ ਕਲੈਕਸ਼ਨ ਲਓ, ਕੁਛ ਆਪਦੇ ਕਾਲਜ ਜਾਂ ਮੈਨੇਜਮੈਂਟ ਵੱਲੋਂ ਪ੍ਰਬੰਧ ਕਰੋ, ਬੱਚਿਆਂ 'ਤੇ ਵੀ ਜ਼ਿਆਦਾ ਬੋਝ ਨਾ ਪਾਓ ਤੇ ਇਹ ਜ਼ਰੂਰ ਦਿਖਾਓ ਸਾਇੰਸ ਸਿਟੀ ਕਪੂਰਥਲਾ।
ਦੇਖਿਆ ਕਿ ਇੱਥੇ ਬਹੁਤ ਸਾਰੇ ਸਕੂਲਾਂ ਦੇ ਬੱਚੇ ਜਿਹੜੇ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਮਨਾਉਣ ਵਾਸਤੇ ਜਾਂ ਛੁੱਟੀਆਂ ਦੇ ਟੂਰ ਵਾਸਤੇ ਇੱਥੇ ਭੇਜੇ ਜਾਂਦੇ ਆ। ਕਾਫੀ ਸਕੂਲਾਂ ਦੇ ਬੱਚੇ ਅਸੀਂ ਇੱਥੇ ਦੇਖੇ ਆ। ਸੇਖਾ ਬਰਨਾਲਾ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਜਿਹੜਾ, ਉੱਥੋਂ ਦੇ ਸਕੂਲ ਦੇ ਬੱਚੇ ਜਿਹੜੇ ਇੱਥੇ ਟੂਰ ਤੇ ਆਏ ਹੋਏ ਆ ਛੁੱਟੀਆਂ ਦੇ ਵਿੱਚ, ਉਹ ਵੀ ਸਰਕਾਰ ਵੱਲੋਂ ਅਪਰੂਵਡ ਆ, ਉਹਨਾਂ ਦਾ ਆਪਦਾ ਕੋਈ ਖਰਚਾ ਨਹੀਂ ਲੱਗਦਾ। ਔਰ ਸਕੂਲੀ ਬੱਚਿਆਂ ਨੂੰ ਮੈਂ ਕਹੂੰਗਾ ਵੀ ਸਾਰੇ ਸਕੂਲਾਂ ਵਾਲੇ ਟੀਚਰਾਂ ਨੂੰ ਭਾਵੇਂ ਉਹ ਪ੍ਰਾਈਵੇਟ ਆ, ਭਾਵੇਂ ਉਹ ਸਰਕਾਰੀ ਆ, ਆਪਣੇ ਬੱਚਿਆਂ ਨੂੰ ਜ਼ਰੂਰ ਇੱਥੇ ਲਿਆਉਣਾ ਚਾਹੀਦਾ, ਕਿਉਂਕਿ ਸਾਇੰਸ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਉਪਸਥਿਤ ਹਨ ਤੇ ਉਹ ਤੁਹਾਨੂੰ ਦਿਖਾਈਆਂ ਜਾਂਦੀਆਂ। ਹੁਣ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ ਡਾਇਨਾਸੌਰ ਪਾਰਕ। ਡਾਇਨਾਸੌਰ ਪਾਰਕ ਦਾ ਨਾਂ ਰੱਖਿਆ ਹੋਇਆ। ਸਮੁੰਦਰ ਦੇ ਵਿੱਚ ਕਿਹੜੇ ਕਿਹੜੇ ਜਾਨਵਰ ਹੁੰਦੇ, ਜਿਵੇਂ ਡਾਇਨਾਸੌਰ ਹੋ ਗਿਆ ਜਾਂ ਹੋਰ ਤੇ ਹੋ ਗਈਆਂ, ਉਹ ਸਾਰੇ ਉਹਨਾਂ ਦੇ ਬੁੱਤ ਬਣਾ ਕੇ ਸਾਰੀਆਂ ਚੀਜ਼ਾਂ ਉਹਦੇ ਵਾਸਤੇ ਇੱਥੇ ਦਰਸਾਈਆਂ ਗਈਆਂ। ਤੇ ਆਓ ਫਿਰ ਹੁਣ ਤੁਹਾਨੂੰ ਅਸੀਂ ਵਿਖਾਉਣੇ ਆ ਡਾਇਨਾਸੌਰ ਪਾਰਕ।
अच्छा तो हम चलते हैं।
फिर कब मिलोगे?
जब तुम कहोगे।
जुम्मेरात को?
हाँ हाँ, आधी रात को।
कहाँ?
वहीं जहाँ कोई आता जाता नहीं, वहीं जहाँ कोई आता जाता नहीं। अच्छा तो हम चलते हैं।
ਫਰੀਦਕੋਟ ਜ਼ਿਲ੍ਹੇ 'ਚੋਂ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ, ਹਮੇਸ਼ਾ ਯਾਦ ਰੱਖੋ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਬਠਿੰਡਾ ਰੋਡ, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365, 98778 80365।
ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਬਠਿੰਡਾ ਰੋਡ, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80305, 98778 80305, 98778 80305।